ਪਰਲਸ ਬਕ ਉਹਦਾ ਨਾਮ ਹੈ। ਉਹ ਪਤਾ ਕੀ ਕਹਿੰਦਾ ਜੀ? ਕਹਿੰਦਾ ਜੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਵਿਗਿਆਨ ਤੋਂ, ਸਾਇੰਸ ਤੋਂ ਕੋਈ ਖਤਰਾ ਨਹੀਂ, ਕਿਉਂਕਿ ਇਹ ਜਿਹੜਾ ਹੈ ਵਿਗਿਆਨ ਦੇ ਕਸਵੱਟੀ ਦੇ ਉੱਤੇ ਵੀ ਖਰੇ ਉਤਰਦੇ ਨੇ, ਕਿਉਂਕਿ ਜੋ ਬਾਤਾਂ ਵਿਗਿਆਨ ਅੱਜ ਸਿੱਧ ਕਰਦਾ ਪਿਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹ ਬਾਤਾਂ ਪਹਿਲਾਂ ਲਿਖੀਆਂ ਹੋਈਆਂ ਨੇ। ਬਾਈਬਲ ਦੇ ਵਿੱਚ ਲਿਖਿਆ ਹੋਇਆ ਧਰਤੀ ਚਪਟੀ ਹੈ, ਪਰ ਦੇਖ ਲਓ ਦਾਤਾ ਜੀ ਨੇ ਬਾਣੀ ਦੇ ਅੰਦਰ ਹਰ ਬਾਤ ਨੂੰ ਲਿਖਣਾ ਕੀਤਾ ਹੈ। ਇੱਥੇ ਤੇ ਇਹ ਵੀ ਦਾਤਾ ਜੀ ਨੇ ਦੱਸਣਾ ਕੀਤਾ ਵੀ ਪਹਿਲਾਂ ਜੋ ਵਿਗਿਆਨੀ ਕਹਿੰਦੇ ਨੇ, ਆਪਾਂ ਇਹ ਬਚਨ ਵੇਖੋ ਪੜ੍ਹਦੇ ਵੀ ਆ, ਪਾਤਾਲਾਂ ਪਾਤਾਲ ਲਖ ਆਗਾਸਾਂ ਆਗਾਸ, ਪਹਿਲਾਂ ਬਾਤਾਂ ਕਹੀਆਂ ਨੇ ਦਾਤਾ ਜੀ ਨੇ ਬਾਣੀ ਦੇ ਅੰਦਰ। ਇੱਥੇ ਅਰਬਦ ਨਰਬਦ ਧੁੰਦੂਕਾਰਾ, ਧਰਨ ਨਾ ਗਗਨਾ ਹੁਕਮ ਅਪਾਰਾ, ਇਹ ਬਾਤਾਂ ਪਹਿਲਾਂ ਕਹੀਆਂ ਹੋਈਆਂ ਨੇ। ਤੇ ਨਾਲ ਹੀ ਪਰਲਸ ਬਕ ਪਤਾ ਕੀ ਕਹਿੰਦਾ ਹੈ? ਕਹਿੰਦਾ ਜੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਵਿਗਿਆਨ ਤੋਂ ਕੋਈ ਖਤਰਾ ਨਹੀਂ ਹੈ, ਕਿਉਂਕਿ ਇਹ ਕਸਵੱਟੀ ਦੇ ਉੱਤੇ ਖੜੇ ਨੇ। ਹਾਲਾਂਕਿ ਵਿਗਿਆਨ ਇਹਨਾਂ ਤੋਂ ਕੋਈ ਸੇਧ ਲੈ ਸਕਦਾ ਹੈ। ਇੱਕ ਵਾਰ ਤੇ ਗਿਆਨੀ ਸੰਤ ਸਿੰਘ ਮਸਕੀਨ ਨੇ ਕਹਿਣਾ ਕੀਤਾ, ਕਹਿੰਦੇ ਮੈਂ ਕਿਤੇ ਅਮਰੀਕਾ ਦੇ ਵਿੱਚ ਕਹਿੰਦੇ ਮੈਂ ਕਥਾ ਕਰਦਾ ਪਿਆ ਸੀ ਤੇ ਉੱਥੋਂ ਇੱਕ ਨਾਸਾ ਦਾ ਵਿਗਿਆਨੀ ਕੋਈ ਬੈਠਾ ਹੋਇਆ ਸੀ। ਕਹਿੰਦੇ ਬਾਅਦ ਦੇ ਵਿੱਚ ਉਹਨੇ ਸਮਾਪਤੀ ਤੇ ਕਹਿਣਾ ਕੀਤਾ, ਕਹਿੰਦਾ ਜੀ ਇਹ ਜਿਹੜੀਆਂ ਜਿੰਨੀਆਂ ਤੁਸੀਂ ਇਹ ਗੱਲਾਂ ਕਹੀਆਂ ਨੇ, ਇਹ ਤੇ ਅਸੀਂ ਹੁਣ ਅਜੇ ਸਿੱਧ ਕਰਦੇ ਪਏ, ਸਾਨੂੰ ਤੇ ਪਤਾ ਹੀ ਨਹੀਂ ਸੀ ਵੀ ਇਸ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਇਹੋ ਜਿਹਾ ਖਜ਼ਾਨਾ ਹੈ। ਕੱਲ੍ਹ ਵੀ ਵਿਚਾਰ ਹੋਈ ਸੀ ਨਾ ਜੀ, ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ। ਅਸੀਂ ਇਸ ਪਿਓ ਦਾਦੇ ਦੇ ਖਜ਼ਾਨੇ ਨੂੰ ਖੋਲ ਕੇ ਦੇਖੀਏ ਤੇ ਕਹਿੰਦੇ ਉਹ ਵੀ ਅਸ਼ ਕਰ ਉੱਠਿਆ ਵੀ ਵਾਕਿਆ ਹੀ ਇਹੋ ਜਿਹੀਆਂ ਬਾਤਾਂ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖੀਆਂ ਹੋਈਆਂ ਨੇ। ਕਹਿੰਦੇ ਹਾਂ ਜੀ, ਲਿਖੀਆਂ ਹੋਈਆਂ ਨੇ। ਤੇ ਅਗਲੀ ਗੱਲ ਉਹ ਵਿਦਵਾਨ ਅੰਗਰੇਜ਼ ਪਤਾ ਕੀ ਲਿਖਦਾ ਹੈ? ਕਹਿੰਦਾ ਜੀ ਜੇਕਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਖਤਰਾ ਹੈ ਤੇ ਪਤਾ ਕਿਹਦੇ ਕੋਲੋਂ ਹੈ? ਕਹਿੰਦਾ ਸਿੱਖਾਂ ਕੋਲੋਂ। ਵੇਖੋ ਕਿੰਨੀ ਤਗੜੀ ਗੱਲ ਉਹ ਕਹਿ ਗਿਆ ਜੀ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੀ ਗੁਰੂ ਹੋਵੇ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਖਤਰਾ ਵੀ ਕਿਹਦੇ ਕੋਲੋਂ ਹੈ? ਕਹਿੰਦੇ ਜੀ ਸਿੱਖਾਂ ਦੇ ਕੋਲੋਂ। ਕਿਉਂਕਿ ਇੰਨਾ ਤਗੜਾ ਇਹ ਗਿਆਨ, ਇਹ ਸਾਰੀ ਇਹਨਾਂ ਨੂੰ ਸੰਸਾਰ ਤੱਕ ਪਹੁੰਚਾਉਣਾ ਚਾਹੀਦਾ ਸੀ, ਇਹਨਾਂ ਨੇ ਇਹ ਸੰਸਾਰ ਇੰਨਾ ਖਜ਼ਾਨਾ ਕੀਮਤੀ ਜਿਹੜਾ ਹੈ ਇਹਨਾਂ ਨੇ ਪਹੁੰਚਾਇਆ ਨਹੀਂ। ਇਹਦੇ ਦੋਸ਼ੀ ਵੀ ਇਹ ਸਿੱਖ ਹੀ ਨੇ, ਕਿਉਂਕਿ ਇਹ ਤੇ ਦੇਖੋ ਗੁਰੂ ਅਰਜਨ ਦੇਵ ਪਿਤਾ।